Hello friends, welcome to Dhindsa Vlogs. I am Kulveer Singh. ਤਾਂ ਤੁਸੀਂ ਕਈ ਵਾਰੀ ਸੁਣਿਆ ਹੀ ਹੋਵੇਗਾ ਕਿ ਇਮੀਗ੍ਰੇਸ਼ਨ ਦੇ ਵਿੱਚ ਕਾਫੀ ਜ਼ਿਆਦਾ ਚੇਂਜਸ ਆ ਰਹੇ ਨੇਗੇ, ਆਪਾਂ ਡੇਲੀ ਸੁਣਦੇ ਆ। ਸਟਾਰਟਿੰਗ ਹੋਈ ਸੀ ਇਹ ਜਦੋਂ ਸਪਾਊਜ਼ਲ ਜੋ ਓਪਨ ਵਰਕ ਪਰਮਿਟ ਸੀਗਾ, ਉਹ ਗਵਰਨਮੈਂਟ ਨੇ ਬੰਦ ਕਰਤਾ ਸੀਗਾ। ਉਸ ਤੋਂ ਬਾਅਦ ਫਿਰ ਜੋ ਸਟੂਡੈਂਟ ਸੀਗੇ, ਉਹਨਾਂ ਦਾ ਨੰਬਰ ਘਟਾਇਆ ਗਿਆ। ਇਹ ਨੰਬਰ ਘਟਾਉਣ ਤੋਂ ਬਾਅਦ ਹੁਣ ਪੀਆਰ ਦਾ ਵੀ ਇਹਨਾਂ ਨੇ ਕਿਹਾ ਹੈਗਾ ਕਿ ਸਾਰਿਆਂ ਨੂੰ ਨਹੀਂ ਦੇ ਸਕਦੇ, ਜੋ ਕਿ ਰਿਐਲਿਟੀ ਵੀ ਹੈਗੀ ਆ। ਉਸ ਤੋਂ ਬਾਅਦ ਹੋਰ ਵੀ ਕਾਫੀ ਜ਼ਿਆਦਾ ਐਲਐਮਆਈਏ ਦੇ ਰਿਲੇਟਡ ਵੀ ਚੇਂਜਸ ਆਏ ਨੇਗੇ। ਤਾਂ ਆਪਾਂ ਨੂੰ ਦੇਖਣ ਦੇ ਵਿੱਚ ਲੱਗਦਾ ਹੁੰਦਾ ਕਿ ਮੇਬੀ ਇਹ ਕੁਝ ਐਸਾ ਹੋ ਰਿਹਾ ਹੈਗਾ ਕਿ ਜੋ ਕੈਨੇਡਾ ਲਈ ਸਹੀ ਆ ਐਂਡ ਇੰਡੀਆ ਸਪੈਸ਼ਲੀ ਪੰਜਾਬੀਆਂ ਲਈ ਜਾਂ ਕੋਈ ਹੋਰ ਕੰਟਰੀਜ਼ ਹੋ ਗਏ, ਪਾਕਿਸਤਾਨ ਵਗੈਰਾ ਹੋ ਗਏ, ਜਿੱਥੇ ਇਮੀਗ੍ਰੈਂਟਸ ਜਾਂਦੇ ਨੇ, ਉਹਨਾਂ ਲਈ ਇਹ ਕਾਫੀ ਗਲਤ ਹੋ ਰਿਹਾ। ਬਟ ਅਸਲ ਦੇ ਵਿੱਚ ਇਹ ਕੈਨੇਡਾ ਲਈ ਵੀ ਬਹੁਤ ਜ਼ਿਆਦਾ ਗਲਤ ਹੋ ਰਿਹਾ ਇਸ ਤਰ੍ਹਾਂ। ਇਹੀ ਆਪਾਂ ਡਿਸਕਸ ਕਰਾਂਗੇ ਚੀਜ਼ਾਂ ਕਿ ਕਿਸ ਤਰ੍ਹਾਂ ਇਹ ਜੋ ਇਮੀਗ੍ਰੇਸ਼ਨ ਇਹਨਾਂ ਨੇ ਰੋਕੀ ਹੈਗੀ ਹੈ, ਸਟੂਡੈਂਟਸ ਦਾ ਨੰਬਰ ਘਟਾਇਆ, ਐਲਐਮਆਈਏ ਹੁਣ ਸਖਤਾਈ ਕੀਤੀ ਆ। ਹਾਲਾਂਕਿ ਕਈ ਜ਼ਿਆਦਾ ਇੱਥੇ ਘਪਲੇ ਹੋ ਰਹੇ ਸੀਗੇ, ਉਹਨਾਂ ਕਰਕੇ ਇਹਨਾਂ ਨੂੰ ਐਕਸ਼ਨ ਲੈਣਾ ਪਿਆ। ਬਟ ਇਹ ਆਪਾਂ ਦੇਖਦੇ ਹਾਂ ਕਿ ਇਹਨਾਂ ਦੇ ਕੀ ਗਲਤ ਅਸਰ ਹੋਣ ਜਾ ਰਿਹਾ ਹੈਗਾ ਕੈਨੇਡੀਅਨ ਗਵਰਨਮੈਂਟ ਦੇ ਲਈ ਜਾਂ ਕੈਨੇਡੀਅਨ ਇਕਨੋਮੀ ਦੇ ਉੱਪਰ। ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ, ਸ਼ੇਅਰ ਵੀ ਕਰ ਦਿਓ ਅਗਰ ਇਹ ਇਨਫੋਰਮੇਟਿਵ ਵੀਡੀਓਜ਼ ਤੁਸੀਂ ਅੱਗੇ ਵੀ ਦੇਖਣਾ ਚਾਹੁੰਦੇ ਹੋ। And without wasting any time, let's start. ਤਾਂ ਇਹਦੇ ਇਫੈਕਟ ਜੋ ਗਲਤ ਇਫੈਕਟ ਹੋਣਗੇ, ਉਹ ਪਹਿਲਾਂ ਤਾਂ ਹੈਗਾ ਲੇਬਰ ਸ਼ਾਰਟੇਜ। ਤਾਂ ਇਸ ਟਾਈਮ ਦੇ ਉੱਪਰ ਆਈ ਨੋ ਕਿ ਰਿਸੈਸ਼ਨ ਚੱਲ ਰਹੀ ਹੈਗੀ ਆ ਐਂਡ ਰਿਸੈਸ਼ਨ ਕਰਕੇ ਜੌਬਸ ਘਟੀਆਂ ਹੋਈਆਂ ਨੇ ਕਾਫੀ, ਤੇ ਜੋ ਇਮੀਗ੍ਰੇਸ਼ਨ ਕਾਫੀ ਜ਼ਿਆਦਾ ਆਈ ਹੈਗੀ ਪਿਛਲੇ 2-3 ਸਾਲ ਦੇ ਵਿੱਚ, ਤਾਂ ਉਹਨਾਂ ਨੇ ਜੌਬਸ ਨੂੰ ਪੂਰਾ ਕਰ ਲਿਆ, ਸਾਰਾ ਕਵਰ ਅਪ ਹੋ ਗਿਆ। ਉਸ ਤੋਂ ਬਾਅਦ ਜੋ ਨਵੇਂ ਇਮੀਗ੍ਰੈਂਟ ਆ ਰਹੇ ਨੇ, ਫਿਰ ਜੌਬ ਨਹੀਂ ਮਿਲ ਰਹੀ ਸੀ, ਇਸੇ ਕਰਕੇ ਇਹਨਾਂ ਨੇ ਨੰਬਰ ਘਟਾ ਦਿੱਤਾ। ਬਟ ਗਲਤ ਇਫੈਕਟ ਇਹਦਾ ਇਹ ਪੈ ਰਿਹਾ ਕਿ ਅੱਗੇ ਜਾ ਕੇ ਜਦੋਂ ਵੀ ਥੋੜ੍ਹਾ ਜਿਹਾ ਜੌਬਸ ਜੋ ਹੈਗੀਆਂ ਨੇ ਉਹ ਓਪਨ ਹੋਈਆਂ, ਤਾਂ ਫਿਰ ਕਾਫੀ ਜ਼ਿਆਦਾ ਸ਼ਾਰਟੇਜ ਆਉਣ ਵਾਲੀ ਹੈ। ਫੋਰ ਐਗਜ਼ਾਮਪਲ, ਹੌਸਪੀਟਲਸ ਹੈਗੇ ਨੇ, ਉੱਥੇ ਕਾਫੀ ਲਾਈਨ ਅਪ ਵਗੈਰਾ ਹੁੰਦਾ ਗਾ ਇੱਥੇ, ਬਟ ਹੈਗਾ ਸਭ ਕੁਝ ਫ੍ਰੀ ਆ, $1 ਨਹੀਂ ਚਾਰਜ ਕਰਦੇ। ਬਟ ਅਗਰ ਹੌਸਪੀਟਲਸ ਦੇ ਵਿੱਚ ਵਰਕ ਕਰਨ ਵਾਲੇ ਜਿਵੇਂ ਨਰਸਿਸ ਵਗੈਰਾ ਨੇ, ਉਹਨਾਂ ਦੀ ਸ਼ਾਰਟੇਜ ਆ ਗਈ, ਤਾਂ ਫਿਰ ਇਹ ਕਾਫੀ ਡਿਫੀਕਲਟ ਹੋ ਜਾਏਗਾ। ਉਸ ਤੋਂ ਬਿਨਾਂ ਹੋਰ ਲੇਬਰ ਸ਼ਾਰਟੇਜਿਸ ਬਹੁਤ ਨੇ ਕੰਸਟਰਕਸ਼ਨ ਦੇ ਵਿੱਚ। ਬੰਦੇ ਮੇਨਲੀ ਜੋ ਪੀਆਰ ਲੈਂਦੇ ਨੇ ਤਾਂ ਉਹ ਕੰਮ ਕਰਦੇ ਨੇ, ਬਟ ਫਿਰ ਬੰਦਾ ਸਟੇਬਲ ਲਾਈਫ ਚਾਹੁੰਦਾ ਹੁੰਦਾ, ਤਾਂ ਕਰਕੇ ਉੱਥੇ ਵੀ ਕਾਫੀ ਸ਼ਾਰਟੇਜ ਆਉਣ ਵਾਲੀ ਹੈ, ਕਿਉਂਕਿ ਨਵੇਂ ਇਮੀਗ੍ਰੈਂਟਸ ਹਰੇਕ ਤਰ੍ਹਾਂ ਦਾ ਕੰਮ ਕਰਦੇ ਨੇ ਅਤੇ ਨਵਿਆਂ ਨੂੰ ਇਹਨਾਂ ਨੇ ਬੰਦ ਕਰ ਦਿੱਤਾ ਅਤੇ ਪੁਰਾਣੇ ਮੇਨਲੀ ਜੋ ਕੈਨੇਡੀਅਨ ਹੈਗੇ ਨੇ ਜਾਂ ਇੱਥੇ ਦੇ ਬੋਰਨ ਹੈਗੇ ਨੇਗੇ, ਉਹ ਇਹ ਡਿਫੀਕਲਟ ਪ੍ਰੋਫੈਸ਼ਨਸ ਦੇ ਵਿੱਚ ਜਾਣਾ ਬੇਸਿਕਲੀ ਉਹ ਪਸੰਦ ਨਹੀਂ ਕਰਦੇ। ਐਂਡ ਇਸ ਤੋਂ ਬਾਅਦ ਲੈਸ ਜੀਡੀਪੀ ਗਰੋਥ ਹੈਗੀ। ਕਿਸੇ ਵੀ ਕੰਟਰੀ ਦੀ ਗਰੋਥ ਓਨਾ ਟਾਈਮ ਹੀ ਹੁੰਦੀ ਹੈ ਜਿੰਨਾ ਟਾਈਮ ਨਵੀਂ ਉਹਦੇ ਵਿੱਚ ਸਪਲਾਈ ਮਿਲਦੀ ਰਹੇ, ਬੰਦੇ ਆਉਂਦੇ ਰਹਿਣ।
ਐਂਡ ਅਗਰ ਇੰਡੀਆ ਹੈਗਾ ਜਿਵੇਂ, ਤਾਂ ਉਹਨਾਂ ਦੀ ਖੁਦ ਦੀ ਪੋਪੂਲੇਸ਼ਨ ਕਾਫੀ ਹੈਗੀ ਹੈ, ਤਾਂ ਉਹ ਖੁਦ ਦੇ ਬੰਦੇ ਹੀ ਕੰਮ ਕਰ ਸਕਦੇ ਨੇ। ਬਟ ਕੈਨੇਡਾ ਹੋ ਗਿਆ, ਅਮਰੀਕਾ ਹੋ ਗਿਆ, ਇੰਗਲੈਂਡ ਹੋ ਗਿਆ, ਤਾਂ ਇੱਥੇ ਇਮੀਗ੍ਰੈਂਟਸ ਹੁੰਦੇ ਨੇ ਜੋ ਬਾਹਰੋਂ ਆਉਂਦੇ ਨੇ ਦੇਸ਼ਾਂ ਤੋਂ, ਤਾਂ ਉਹ ਕੰਮ ਕਰਦੇ ਨੇ ਅਤੇ ਉਸ ਤੋਂ ਬਾਅਦ ਇਹ ਗਰੋਥ ਹੁੰਦੀ ਆ। ਮਤਲਬ ਫੈਕਟਰੀਜ਼ ਨਵੀਆਂ ਖੁੱਲ੍ਹਦੀਆਂ ਨੇ, ਨਵੇਂ ਲੋਕ ਆਉਂਦੇ ਨੇ, ਕੰਮ ਕਰਦੇ ਨੇ, ਟੈਕਸ ਵਗੈਰਾ ਭਰਦੇ ਨੇ, ਤਾਂ ਉਹਦੇ ਵਿੱਚ ਵੀ ਕਾਫੀ ਘਾਟਾ ਹੋ ਰਿਹਾ। ਅੱਗੇ ਜਾ ਕੇ ਏਜਿੰਗ ਪੋਪੂਲੇਸ਼ਨ ਹੈਗੀ ਆ। ਪਿਛਲੇ 2-3 ਸਾਲਾਂ ਤੋਂ ਇਹ ਇਸੇ ਕਰਕੇ ਜ਼ਿਆਦਾ ਬੁਲਾ ਰਹੇ ਸੀ ਕਿਉਂਕਿ 2030 ਦੇ ਵਿੱਚ ਅਰਾਊਂਡ 1 ਮਿਲੀਅਨ ਜੋ ਹੈਗੇ ਨੇ ਲੋਕ, ਉਹ ਰਿਟਾਇਰ ਹੋ ਰਹੇ ਨੇ, ਤਾਂ 1 ਮਿਲੀਅਨ ਜੋਬਸ ਚਲੀਆਂ ਜਾਣਗੀਆਂ। ਉਹ ਲੋਕੀ ਕੰਮ ਨਹੀਂ ਕਰਨਗੇ ਅਤੇ ਉਹਨਾਂ ਦੀ ਜਗ੍ਹਾ 'ਤੇ ਹੋਰਾਂ ਨੂੰ ਵੀ ਆਉਣਾ ਪੈਣਾ ਹੀ ਹੈ ਕਿਸੇ ਨਾ ਕਿਸੇ ਹਾਲਤ ਵਿੱਚ। ਬਟ ਹੁਣ ਇਹਨਾਂ ਨੇ ਇਮੀਗ੍ਰੇਸ਼ਨ ਟਾਈਟ ਕਰ ਦਿੱਤੀ ਆ, ਤਾਂ ਇਸ ਦਾ ਬਰਡਨ ਵੀ ਸਾਰੇ ਦਾ ਸਾਰਾ ਕੈਨੇਡੀਅਨ ਗੌਰਮੈਂਟ ਦੇ ਉੱਪਰ ਪਏਗਾ। ਹਾਊਸਿੰਗ ਮਾਰਕੀਟ ਹੋ ਗਿਆ, ਇਹਦੇ ਉੱਪਰ ਵੀ ਮੈਂ ਅੱਗੇ ਜਾ ਕੇ ਵੀਡੀਓ ਬਣਾਵਾਂਗਾ ਕਿ ਜਿਵੇਂ ਹੁਣ ਰੈਂਟਸ ਵਗੈਰਾ ਕਾਫੀ, ਕਾਫੀ ਨਹੀਂ ਕਹਿ ਸਕਦੇ, ਬਟ ਨੀਚੇ ਆਉਣੇ ਸਟਾਰਟ ਹੋ ਚੁੱਕੇ ਨੇ ਕਿਉਂਕਿ ਨਵੇਂ ਸਟੂਡੈਂਟ ਨਹੀਂ ਆ ਰਹੇ। ਐਂਡ ਜੋ ਵਰਕ ਪਰਮਿਟ ਵਾਲੇ ਸੀਗੇ, ਉਹ ਵੀ ਅੱਗੇ ਜਾ ਕੇ ਉਹਨਾਂ ਨੂੰ PR ਦਾ ਥੋੜ੍ਹਾ ਜਿਹਾ ਧੁੰਦਲਾ ਲੱਗ ਰਿਹਾ, ਤਾਂ ਕਰਕੇ ਉਹ ਵੀ ਕਾਫੀ ਲੋਕੀ ਘੱਟ ਚੁੱਕੇ ਨੇ ਹੁਣ। ਅਤੇ ਜੋ ਡਿਮਾਂਡ ਸੀਗੀ, ਪਹਿਲਾਂ ਲਾਈਨ ਅਪ ਹੋ ਜਾਂਦਾ ਸੀ ਇੱਥੇ ਇੱਕ ਮਤਲਬ ਰੈਂਟ ਦੇ ਉੱਤੇ ਆਪਾਂ ਰੂਮ ਲੈਣਾ ਉਹਦੇ ਲਈ, ਤਾਂ ਉਹ ਚੀਜ਼ਾਂ ਵੀ ਹੁਣ ਉਸ ਤਰ੍ਹਾਂ ਨਹੀਂ ਰਹੀਆਂ, ਤਾਂ ਉਹ ਰੇਟ ਘਟਣ ਲੱਗ ਗਿਆ। ਅਤੇ ਇਹਦਾ ਬਰਡਨ ਫਿਰ ਉਹਨਾਂ ਕੈਨੇਡੀਅਨਸ ਦੇ ਉੱਪਰ ਹੀ ਆਏਗਾ ਜਿਨ੍ਹਾਂ ਦੇ ਆਪਣੇ ਘਰ ਹੈਗੇ ਨੇ, ਜਿਨ੍ਹਾਂ ਨੇ ਰੈਂਟ ਦੇ ਉੱਤੇ ਜਿਵੇਂ ਬੇਸਮੈਂਟ ਵਗੈਰਾ ਹੁੰਦੀ ਹੈ, ਚਾੜ੍ਹੀ ਹੁੰਦੀ ਹੈ। ਐਂਡ ਟੈਲੈਂਟ ਲੋਸ ਜ਼ਰੂਰ ਹੋ ਗਿਆ ਕਿਉਂਕਿ ਜੋ ਕੈਨੇਡਾ ਦੇ ਵਿੱਚ ਹੈਗੇ ਨੇ ਜਾਂ ਪਹਿਲਾਂ ਪੁਰਾਣੇ ਨੇਗੇ, ਤਾਂ ਉਹੀ ਟੈਲੈਂਟ ਹੈ ਇਹਨਾਂ ਕੋਲ। ਜੋ ਨਵਾਂ ਸੀਗਾ, ਉਹ ਹੁਣ ਫਿਰ ਸਖਤਾਈ ਕਰ ਦਿੱਤੀ ਗਈ ਹੈ, ਤਾਂ ਲੋਕੀ ਜਿਨ੍ਹਾਂ ਨੇ ਬਾਹਰ ਹੀ ਜਾਣਾ ਹੁੰਦਾ, ਉਹ ਫਿਰ ਪਹਿਲਾਂ ਕੈਨੇਡਾ ਆਉਂਦੇ ਨੇ, ਫਿਰ ਕੈਨੇਡਾ ਬੰਦ ਕਰ ਦਿੰਦਾ, ਉਹ ਆਸਟ੍ਰੇਲੀਆ ਜਾਣਾ ਸਟਾਰਟ ਕਰ ਦਿੰਦੇ ਨੇ। ਆਸਟ੍ਰੇਲੀਆ ਬੰਦ ਕਰ ਦਿੰਦਾ, ਫਿਰ USA, England ਉੱਧਰ ਚਲੇ ਜਾਂਦੇ ਨੇ। ਅਤੇ ਅੱਜ ਕੱਲ੍ਹ ਜਰਮਨੀ ਵਗੈਰਾ, ਜਰਮਨੀ, ਇਟਲੀ 'ਚ ਵੀ ਲੋਕ ਕਾਫੀ ਜਾ ਰਹੇ ਨੇ ਕਿਉਂਕਿ ਉਹਨਾਂ ਨੂੰ ਹੁੰਦਾ ਕਿ ਚਲੋ ਬਾਹਰ ਹੀ ਜਾਣਾ ਹੈ, ਤਾਂ ਉਹ ਕੋਈ ਹੋਰ ਕੰਟਰੀ ਲੱਭ ਲੈਂਦੇ ਨੇ। ਤਾਂ ਇਸ ਤਰ੍ਹਾਂ ਟੈਲੈਂਟ ਲੋਸ ਹੋ ਜਾਏਗਾ, ਕੈਨੇਡਾ ਨੂੰ ਇਹ ਨਹੀਂ ਮਿਲੇਗਾ। ਟੈਕਸ ਕਲੈਕਸ਼ਨ ਹੋਏਗੀ, ਉਹ ਵੀ ਕਾਫੀ ਘੱਟ ਜਾਏਗੀ ਕਿਉਂਕਿ ਜਦੋਂ ਵੀ ਕੋਈ ਮੇਬੀ ਸਟੂਡੈਂਟ ਜਿਵੇਂ ਆਇਆ, ਤਾਂ ਉਹ ਫੀਸ ਭਰਦਾ ਗਾ, ਤਾਂ ਉਸ ਦੇ ਹਿਸਾਬ ਨਾਲ ਜੋਬਸ ਕ੍ਰੀਏਟ ਹੁੰਦੀਆਂ ਨੇ। ਐਂਡ ਤਾਂ ਇਹਦੇ ਵਿੱਚ ਫਿਰ ਉਹ ਵਰਕ ਕਰਦਾ ਹੈਗਾ ਤਾਂ ਟੈਕਸ ਫਾਈਲ ਕਰਦਾ ਹੈਗਾ ਗਾ। ਪਹਿਲਾਂ ਸਟਾਰਟਿੰਗ 'ਚ ਘੱਟ ਹੁੰਦਾ, ਫਿਰ ਵਰਕ ਪਰਮਿਟ ਦੇ ਉੱਤੇ ਹੋਰ ਹੋ ਜਾਂਦਾ, ਫਿਰ PR ਵਗੈਰਾ ਹੁੰਦਾ, ਫਿਰ ਹੋਰ ਜ਼ਿਆਦਾ ਟੈਕਸ ਭਰਨਾ ਪੈਂਦਾ। ਤਾਂ ਇਸ ਤਰ੍ਹਾਂ ਸਿਸਟਮ ਚੱਲਦਾ ਗਾ, ਤਾਂ ਟੈਕਸ ਕਾਫੀ ਘੱਟ ਜਾਏਗਾ ਕਿਉਂਕਿ ਆਲਰੇਡੀ ਜਿੰਨੇ ਕੁ ਬੰਦੇ ਕੰਮ ਕਰ ਰਹੇ ਨੇ, ਉਨੇ ਕੁ ਹੀ ਕਰਨਗੇ। ਐਂਡ ਉਹਨਾਂ ਦੇ ਵਿੱਚੋਂ ਵੀ 10 ਲੱਖ ਦੇ ਕਰੀਬ ਲੋਕੀ ਹੈਗੇ ਨੇ ਜੋ ਅਗਲੇ 5 ਤੋਂ 6 ਸਾਲ ਦੇ ਵਿੱਚ ਰਿਟਾਇਰ ਹੋ ਰਹੇ ਨੇ, ਤਾਂ ਟੈਕਸ ਕਲੈਕਸ਼ਨ ਕਾਫੀ ਘੱਟ ਜਾਏਗੀ। ਐਂਡ ਲਾਸਟ ਪੁਆਇੰਟ ਹੈਗਾ ਹੈਲਥ ਕੇਅਰ ਦਾ।
ਇਹ ਕਾਫੀ ਜ਼ਰੂਰੀ ਹੈਗਾ ਕੈਨੇਡਾ ਦਾ। ਈਵਨ ਕਿ ਅਮਰੀਕਾ ਹੋ ਗਿਆ ਜਾਂ ਹੋਰ ਕੰਟਰੀਜ਼ ਹੋ ਗਏ, ਜਿਵੇਂ ਕਿ ਆਸਟ੍ਰੇਲੀਆ, ਇੰਗਲੈਂਡ, ਤਾਂ ਇੱਥੇ ਵੀ ਹੈਲਥ ਕੇਅਰ ਸਿਸਟਮ ਜੋ ਹੈਗਾ ਫ੍ਰੀ ਨਹੀਂ ਹੈਗਾ, ਬਟ ਕੈਨੇਡਾ ਦੇ ਵਿੱਚ ਹੈਗਾ। ਤਾਂ ਫ੍ਰੀ ਕਰਕੇ ਇਸ ਦਾ ਕਾਫੀ ਲੋਕ ਯੂਜ਼ ਕਰਦੇ ਨੇਗੇ। ਮਿਸਯੂਜ਼ ਨਹੀਂ ਕਰਾਂਗੇ ਕਹਾਂਗੇ, ਬਟ ਯੂਜ਼ ਜ਼ਰੂਰ ਕਰਦੇ ਨੇ, ਕਿਉਂਕਿ ਕੁਝ ਚਾਰਜ ਨਹੀਂ ਕਰਨਾ। ਤਾਂ ਬੇਸਿਕਲੀ ਲੋਕੀ ਟੈਸਟ ਵਗੈਰਾ ਕਰਾਉਣ ਚਲੇ ਜਾਂਦੇ ਨੇ, ਵੱਡੇ ਤੋਂ ਵੱਡੇ ਆਪਰੇਸ਼ਨ ਫ੍ਰੀ ਹੁੰਦੇ ਨੇਗੇ। ਐਂਡ ਹੁਣ ਉੱਥੇ ਵੀ ਲੋਕ ਚਾਹੀਦੇ ਹੀ ਚਾਹੀਦੇ ਨੇ, ਨਰਸਿਸ ਵੀ ਚਾਹੀਦੀਆਂ, ਡਾਕਟਰਸ ਵੀ ਚਾਹੀਦੇ ਨੇ। ਤਾਂ ਅਗਰ ਇਹ PR ਦੇ ਵਿੱਚ ਸਖਤਾਈ ਕਰ ਰਹੇ ਨੇ, ਤਾਂ ਅੱਗੇ ਜਾ ਕੇ ਜ਼ਿਆਦਾ ਭਰੋਸਾ ਲੋਕਾਂ ਨੂੰ ਨਹੀਂ ਰਹਿਣਾ, ਡਾਕਟਰਸ ਇੱਧਰ ਨਹੀਂ ਆਉਣਗੇ। ਐਂਡ ਜੋ ਆਲਰੇਡੀ ਹੈਗੇ ਨੇ ਉਹ ਕੰਮ ਕਰਨਗੇ, ਬਟ ਉਹ ਵੀ ਰਿਟਾਇਰ ਹੋ ਜਾਣਗੇ। ਅਤੇ ਨਰਸਿਸ ਜੋ ਹੈਗੇ ਨੇ, ਉਹਨਾਂ ਲਈ ਕਾਫੀ ਜ਼ਿਆਦਾ ਇਹਨਾਂ ਨੇ ਰੂਲਸ ਸਖਤ ਕੀਤੇ ਹੋਏ ਨੇ। ਉਹਨਾਂ ਨੂੰ ਡਾਇਰੈਕਟ PR ਵਗੈਰਾ ਦਾ ਹਜੇ ਵੀ ਸਿਸਟਮ ਨਹੀਂ ਬਣਿਆ। ਤਾਂ ਉਹ ਜਿਵੇਂ ਕਿ ਉਹ ਇੰਡੀਆ ਦੇ ਵਿੱਚ ਨਰਸਿੰਗ ਕਰਦੇ ਨੇ, ਤਾਂ ਇੱਥੇ ਆ ਕੇ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮਸ ਆਉਂਦੀਆਂ ਨੇ, ਸਟੱਡੀ ਕਰਨੀ ਪੈਂਦੀ ਹੈ ਦੁਬਾਰਾ, ਫਿਰ ਟੈਸਟ ਡਿਫਰੈਂਟ ਹੁੰਦੇ ਨੇਗੇ। ਤਾਂ ਹੈਲਥ ਕੇਅਰ ਬਹੁਤ ਜ਼ਿਆਦਾ ਬੈਡਲੀ ਆਪਾਂ ਕਹਿ ਸਕਦੇ ਹਾਂ ਇਸ ਨਾਲ ਇਫੈਕਟ ਹੋਏਗੀ। ਤਾਂ ਇਹ ਸਾਰੇ ਬੈਡ ਇਫੈਕਟ ਸੀਗੇ ਜੋ ਮੇਬੀ ਹੋ ਸਕਦਾ ਹੁਣ ਤੋਂ ਹੋ ਜਾਣ। ਜਿਵੇਂ ਰੈਂਟ ਵਗੈਰਾ ਦਾ ਤਾਂ ਹੁਣ ਤੋਂ ਹੀ ਦਿਖਣ ਲੱਗ ਗਿਆ। ਪਹਿਲਾਂ ਲੋਕੀ ਘਰ ਬਾਏ ਕਰਦੇ ਸੀਗੇ ਕਿ ਚਲੋ ਰੈਂਟ ਦੇ ਉੱਤੇ ਚੜ੍ਹਾ ਦੇਵਾਂਗੇ ਬੇਸਮੈਂਟ ਵਗੈਰਾ, ਜਾਂ ਫਿਰ ਕਈ ਲੋਕੀ ਸੀਗੇ ਬੇਸਮੈਂਟ ਦੇ ਵਿੱਚ ਖੁਦ ਰਹਿ ਰਹੇ ਸੀ, ਉੱਪਰ ਵਾਲੇ ਜੋ ਦੋ ਕਮਰੇ, ਤਿੰਨ ਕਮਰੇ ਉਹ ਰੈਂਟ 'ਤੇ ਚੜ੍ਹਾ ਦਿੰਦੇ ਸੀਗੇ, ਕਿਉਂਕਿ ਰੈਂਟ ਵਾਲੇ ਲੋਕੀ ਮਿਲ ਰਹੇ ਸੀਗੇ। ਬਟ ਹੁਣ ਕਾਫੀ ਥਿੰਗਸ ਚੇਂਜ ਹੋ ਗਈਆਂ ਐਂਡ ਹੁਣ ਇਹ ਸਾਰਾ ਬਰਡਨ ਫਿਰ ਉਹਨਾਂ ਕੈਨੇਡੀਅਨਸ 'ਤੇ ਹੀ ਪਏਗਾ। ਤਾਂ ਇਹੀ ਸੀਗਾ ਇਹ ਵੀਡੀਓ ਦੇ ਵਿੱਚ, ਤੇ ਹੋਰ ਇਨਫੋਰਮੇਟਿਵ ਵੀਡੀਓਜ਼ ਅਗਰ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਦੇ ਉੱਤੇ ਤੁਸੀਂ ਚੈੱਕ ਕਰ ਸਕਦੇ ਹੋ ਪੁਰਾਣੀ ਵੀਡੀਓਜ਼। ਐਂਡ ਮੈਂ ਟਰਾਈ ਕਰਾਂਗਾ ਕਿ ਰੈਗੂਲਰ ਰਹਾਂ ਤੇ ਨਵੀਆਂ ਤੋਂ ਨਵੀਆਂ ਵੀਡੀਓਜ਼ ਪਾਉਂਦਾ ਰਹਾਂ, ਐਂਡ ਟਰੱਕ ਵਾਲੇ ਵਲੌਗ ਵੀ ਆਉਂਦੇ ਰਹਿਣਗੇ। Thank you, subscribe ਜ਼ਰੂਰ ਕਰ ਦਿਓ। Thanks a lot.